ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾ ਦੀ ਕੁਈਨ ਵੀ ਕਿਹਾ ਜਾਣ ਲੱਗ ਪਿਆ ਹੈ, ਯਾਨੀ ਕਿ ਜਿਸ ਦਿਨ ਉਸ ਦੇ ਕੋਲ ਹੈਰੋਇਨ ਫੜੀ ਜਾਂਦੀ ਹੈ, ਉਸ ਦਿਨ ਉਸ ਦੇ ਫਾਲੋਅਰ ਸੀ ਤੀਹ ਹਜ਼ਾਰ, ਲੇਕਿਨ ਹੁਣ ਉਸ ਦੇ ਇੰਸਟਾ ਤੇ ਫਾਲੋਅਰ ਨੇ ਲਗਭਗ ਡੇਢ ਲੱਖ। ਰਿਮਾਂਡ ਤੇ ਗਈ, ਰਿਮਾਂਡ ਤੋਂ ਬਾਅਦ ਜਿਹੜਾ ਹੈ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਨਿਆਂਇਕ ਹਿਰਾਸਤ ਦੇ ਵਿੱਚ। ਉਸ ਤੋਂ ਬਾਅਦ ਜਿਸ ਲੜਕੇ ਦੇ ਨਾਲ ਉਸ ਦੇ ਨਵੈਸ ਨਜਾਇਜ਼ ਸੰਬੰਧ ਸੀ, ਬਲਵਿੰਦਰ ਸਿੰਘ ਉਰਫ ਸੋਨੂ, ਕਿਉਂਕਿ ਬਲਵਿੰਦਰ ਸਿੰਘ ਉਰਫ ਸੋਨੂ ਦੀ ਘਰਵਾਲੀ ਨੇ ਉਸ ਉੱਤੇ ਇਲਜ਼ਾਮ ਲਗਾਏ ਸੀ ਕਿ ਐਂਬੂਲੈਂਸ ਦੇ ਵਿੱਚ ਵੀ ਚਿੱਟਾ ਵੇਚਿਆ ਗਿਆ, ਚਿੱਟੇ ਦਾ ਕਾਰੋਬਾਰ ਕੀਤਾ ਗਿਆ ਅਮਨਦੀਪ ਕੌਰ ਕਾਰ ਵਾਲੀ ਥਾਰੀ ਬੀਬੀ ਕਾਰ ਕਾਲੀ ਥਾਰ ਵਾਲੀ ਬੀਬੀ ਦੇ ਕੋਲੋਂ। ਫਿਰ ਉਹਦੀ ਜਾਇਦਾਦ ਦੀ ਪੁਸ਼ਟੀ ਹੋਈ, ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਜਿਹੜੀ ਕੋਠੀ ਦੋ ਤੋਂ ਢਾਈ ਕਰੋੜ ਰੁਪਏ ਦੀ ਬਣੀ ਹੈ, ਜਿਹੜੀ ਗੱਡੀ ਹੈ, ਜਿਹੜਾ ਸੋਨਾ ਹੈ, ਜਿਹੜੇ ਮਹਿੰਗੇ ਮੋਬਾਈਲ ਨੇ, ਇਵਨ ਦੋ ਉਸ ਦਾ ਕੁੱਤਾ ਵੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਸੀ, ਉਹ ਕਿਸੇ ਹੋਰ ਦੇ ਨਾਮ ਤੇ ਹੈ, ਕੱਲੀ ਸਕੂਟੀ ਉਸ ਦੇ ਨਾਮ ਤੇ ਹੈ। ਆ ਪਿਛਲੇ ਦਿਨਾਂ ਦੇ ਵਿੱਚ ਖਬਰ ਬੜੀ ਨਸ਼ਰ ਹੋਈ, ਗੌਰਵ ਯਾਦਵ ਜਿਹੜੇ ਡੀਜੀਪੀ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਇਕੱਤੀ ਮਈ ਤੋਂ ਬਾਅਦ ਜੇ ਕਿਸੇ ਵੀ ਹਲਕੇ ਦੇ ਵਿੱਚ ਇੱਕ ਗ੍ਰਾਮ ਚਿੱਟਾ ਫੜਿਆ ਜਾਂਦਾ ਹੈ, ਐਸਐਸਪੀ, ਐਸਪੀ, ਐਸਐਚਓ, ਏਐਸਆਈ ਅਤੇ ਉਸ ਹਲਕੇ ਦੇ ਕਾਂਸਟੇਬਲ ਇਸ ਦੇ ਜ਼ਿੰਮੇਵਾਰ ਹੋਣਗੇ, ਉਹ ਮੁਅੱਤਲ ਹੋਣਗੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇਗਾ। ਇਕੱਤੀ ਮਈ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਪੰਜਾਬ ਨਸ਼ਾ ਮੁਕਤ ਬਣ ਜਾਣਾ ਚਾਹੀਦਾ ਹੈ। ਇਹ ਡੀਜੀਪੀ ਗੌਰਵ ਯਾਦਵ ਦਾ ਵੱਡਾ ਬਿਆਨ। ਲੇਕਿਨ ਅੱਜ ਜੋ ਕੁਝ ਹੋਇਆ ਉਹ ਕਾਬਲੇ ਤਾਰੀਫ ਹੈ ਜਾਂ ਤਮਾਚਾ ਹੈ ਆਮ ਆਦਮੀ ਪਾਰਟੀ ਦੇ ਮੂੰਹ ਤੇ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਵੀ ਘਰਾਂ ਤੇ ਬਲਡੋਜ਼ਰ ਚੱਲਣਗੇ, ਲੇਕਿਨ ਕਿਉਂ ਨਹੀਂ ਚੱਲਿਆ ਅਮਨਦੀਪ ਦੇ ਘਰ ਦੇ ਉੱਤੇ ਬਲਡੋਜ਼ਰ? ਦੂਸਰੇ ਪਾਸੇ ਅੱਜ ਜ਼ਬਾਨ ਤੇ ਬੀਬੀ ਅਮਨਦੀਪ ਕੌਰ ਬਾਹਰ ਆ ਗਈ ਹੈ, ਕਿਉਂਕਿ ਉਹਦੇ ਕੋਲੋਂ ਚਿੱਟਾ ਹੀ ਘੱਟ ਮਾਤਰਾ ਵਿੱਚ ਫੜਿਆ ਗਿਆ ਹੈ। ਇੱਕ ਪਾਸੇ ਡੀਜੀਪੀ ਗੌਰਵ ਯਾਦਵ ਕਹਿੰਦੇ ਨੇ ਕਿ ਇੱਕ ਗ੍ਰਾਮ ਜੇਕਰ ਚਿੱਟਾ ਫੜਿਆ ਜਾਵੇ, ਉਹ ਸਸਪੈਂਡ ਹੋਵੇਗਾ, ਮੁਅੱਤਲ ਹੋਵੇਗਾ, ਐਸਐਸਪੀ, ਐਸਪੀ ਤੱਕ ਵੀ ਉਹਨਾਂ ਕਹਿ ਦਿੱਤਾ ਹੈ। ਫਿਰ ਛੋਟੇ ਮੋਟੇ ਸੀ ਅਫਸਰਾਂ ਦੀ ਤਾਂ ਗੱਲ ਕਰਨੀ ਕਿ ਉਹ ਤਾਂ ਸਸਪੈਂਡ ਹੋਣਗੇ ਹੀ ਹੋਣਗੇ। ਲੇਕਿਨ ਬੀਬੀ ਅਮਨਦੀਪ ਕੌਰ ਦੇ ਮਾਮਲੇ ਦੇ ਵਿੱਚ ਅੱਜ ਜੋ ਜੱਜ ਸਾਹਿਬਾਨਾਂ ਨੇ, ਆਨਰੇਬਲ ਕੋਰਟ ਨੇ ਜੋ ਸੁਣਵਾਈ ਦਿੱਤੀ ਹੈ, ਉਸ ਨੂੰ ਜਿਹੜਾ ਹੈ ਜਿਹੜਾ ਜ਼ਬਾਨ ਦੇ ਦਿੱਤੀ ਹੈ। ਕੀ ਕਾਨੂੰਨ ਇਸ ਗੱਲ ਅਲਾਉ ਕਰਦਾ ਹੈ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਉੱਤੇ ਬਲਡੋਜ਼ਰ ਚਲਵਾਏ ਜਾਣ? ਹਾਲਾਂਕਿ ਡੀਜੀ ਯਾਦ ਜਿਹੜੇ ਡੀਜੀਪੀ ਗੌਰਵ ਯਾਦਵ ਨੇ, ਉਹ ਇਸ ਗੱਲ ਉੱਤੇ ਮੰਥਨ ਨਹੀਂ ਕਰਦੇ। ਯਾਨੀ ਕਿ ਇੱਕ ਵਾਰ ਫਿਰ ਕਾਲੀ ਥਾਰ ਵਾਲੀ ਬੀਬੀ ਬਾਹਰ ਆ ਗਈ ਹੈ। ਤਿੰਨ ਵਾਰ ਪਹਿਲਾਂ ਵੀ ਉਹ ਗ੍ਰਿਫਤਾਰ ਹੋਈ ਔਰ ਜੇਲ੍ਹ ਦੇ ਵਿੱਚ ਰਹੀ, ਫਿਰ ਜ਼ਬਾਨ ਤੇ ਬਾਹਰ ਆ ਗਈ, ਫਿਰ ਜੌਬ ਲੱਗ ਗਈ। ਕੀ ਹੁਣ ਫਿਰ ਇਸੇ ਤਰ੍ਹਾਂ ਹੋਵੇਗਾ? ਜੇਕਰ ਇਸੇ ਤਰ੍ਹਾਂ ਹੋਵੇਗਾ, ਫਿਰ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਣਗੀਆਂ। ਅਸੀਂ ਵੈਸੇ ਉਸ ਫੈਸਲੇ ਦਾ ਸਵਾਗਤ ਕਰਦੇ ਹਾਂ ਜੋ ਆਨਰੇਬਲ ਜੱਜ ਸਾਹਿਬਾਨਾਂ ਵੱਲੋਂ ਲਿਆ ਗਿਆ ਹੈ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਵਾਅਦਾ ਕੀਤਾ ਹੈ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ, ਫਿਰ ਇੱਦਾਂ ਦਾ ਨਸ਼ਾ ਨਹੀਂ ਖਤਮ ਹੋਣਾ। ਹਾਲਾਂਕਿ ਅੱਜ ਇੱਕ ਥਾਰ ਵਾਲੀ ਬੀਬੀ ਜੋ ਹਲਕਾ ਖੰਨਾ ਤੋਂ ਹੈਗੀ ਸੀ, ਉਹਨਾਂ ਦੇ ਘਰ ਉੱਤੇ ਜਿਹੜਾ ਜਿਹੜਾ ਹੈ ਬੁਲਡੋਜ਼ਰ ਚਲਾਇਆ ਗਿਆ, ਕਿਉਂਕਿ ਉਹ ਪੁਲਿਸ ਮੁਲਾਜ਼ਮ ਨਹੀਂ ਸੀ, ਉਹ ਕੋਈ ਕਾਂਸਟੇਬਲ ਨਹੀਂ ਸੀ, ਕੋਈ ਏਐਸਸੀ ਨਹੀਂ ਕੀ ਏਐਸਆਈ ਨਹੀਂ ਸੀ, ਕੋਈ ਐਸਐਚਓ ਨਹੀਂ ਸੀ। ਲੇਕਿਨ ਇਹ ਕਾਂਸਟੇਬਲ ਦੇ ਕੋਲ ਦੋ ਤੋਂ ਦੋ ਢਾਈ ਕਰੋੜ ਰੁਪਏ ਦੀ ਕੋਠੀ, ਮਹਿੰਗੀਆਂ ਗੱਡੀਆਂ, ਮਹਿੰਗੇ ਮੋਬਾਈਲ, ਮਹਿੰਗੇ ਕੱਪੜੇ, ਮਹਿੰਗੇ ਗਹਿਣੇ, ਲੇਕਿਨ ਇਸ ਦੇ ਬਾਵਜੂਦ ਵੀ ਸਰਕਾਰ ਨੇ ਬੁਲਡੋਜ਼ਰ ਨਹੀਂ ਚਲਾਇਆ, ਜਾਨੀ ਮਾਲੀ ਦਾ ਨੁਕਸਾਨ ਨਹੀਂ ਕੀਤਾ। ਕੀ ਸਮਝੀਏ? ਅੱਜ ਰਾਹਤ ਮਿਲ ਗਈ ਹੈ ਕਾਂਸਟੇਬਲ ਬੀਬਾ ਅਮਨਦੀਪ ਕੌਰ, ਜਿਸ ਨੂੰ ਕਾਲੀ ਥਾਰ ਵਾਲੀ ਇੰਸਟਾ ਦੀ ਕੁਈਨ ਕਿਹਾ ਜਾਂਦਾ ਹੈ, ਅੱਜ ਉਹ ਬਾਹਰ ਆ ਗਈ ਹੈ। ਯਾਨੀ ਕਿ ਜਿਹੜੇ ਗਰੀਬ ਘਰ ਨੇ ਉਹਨਾਂ ਦੇ ਘਰਾਂ ਉੱਤੇ ਬੁਲਡੋਜ਼ਰ ਤੇ ਦੂਜਿਆਂ ਨੂੰ ਰਾਹਤ। ਇਸ ਤਰ੍ਹਾਂ ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੀਆਂ ਸਵਾਲ ਆਉਣ ਵਾਲੇ ਦਿਨਾਂ ਦੇ ਵਿੱਚ ਖੜ੍ਹੇ ਹੋਣਗੇ। ਧੰਨਵਾਦ।